ਮੈਨੂੰ ਅੱਜ ਬਹੁਤ ਖੁਸ਼ੀ ਹੋਈ ਕਿ ਆਪਣੇ ਦੁਆਬੇ ਦੇ ਵਿੱਚ ਆਦਮਪੁਰ ਦੁਆਬਾ ਜਿਹੜਾ ਆਪਣਾ, ਜਿਹੜਾ ਦੁਆਬਾ, ਮਾਲਵਾ ਤੇ ਮਾਝਾ ਤਿੰਨ ਜ਼ੋਨ ਆ, ਤਿੰਨਾਂ ਜ਼ੋਨਾਂ ਦੇ ਵਿੱਚੋਂ ਜਿਹੜਾ ਦੁਆਬੇ ਦਾ ਨਾਂ ਆ, ਉਹ ਆਦਮਪੁਰ ਦੁਆਬੇ ਦੇ ਨਾਲ ਲੱਗਾ ਆ। ਤੇ ਅੱਜ ਆਦਮਪੁਰ ਦੁਆਬੇ ਦੇ ਵਿੱਚ ਆਪਾਂ ਇਕੱਠ ਕੀਤਾ, ਕੋਈ ਵੀ ਆਪਾਂ ਸੜਕ ਰੋਕੋ ਅੰਦੋਲਨ ਕਰੀਦਾ, ਅੱਜ ਰੇਲਵੇ ਟਰੈਕ ਕੀਤਾ, ਇਹਦੀ ਸਾਰੇ ਵਰਲਡ ਦੇ ਵਿੱਚ ਆਦਮਪੁਰ ਦੁਆਬੇ ਦੇ ਨਾਂ ਤੇ ਗੱਲ ਜਾਣੀ ਆ ਕਿ ਆਦਮਪੁਰ ਦੁਆਬੇ ਦੇ ਵਿੱਚ ਰੇਲ ਦਾ ਚੱਕਾ ਜਾਮ ਕੀਤਾ। ਇਸ ਕਰਕੇ ਕੋਈ ਵੀ ਆਪਾਂ ਫੰਕਸ਼ਨ ਕਰਨਾ, ਕੋਈ ਵੀ ਗੱਲ ਕਰਨੀ ਆ, ਤੇ ਉਹ ਆਪਾਂ ਆਦਮਪੁਰ ਦੁਆਬੇ ਦੇ ਵਿੱਚ ਆਦਮਪੁਰ ਸ਼ਹਿਰ ਦੇ ਨਾਲ ਜ਼ਰੂਰ ਉਹਨੂੰ ਜੋੜਨਾ, ਕਿਉਂਕਿ ਆਪਣਾ ਦੁਆਬੇ ਦਾ ਜਿਹੜਾ ਨਾਂ ਉਹ ਤਦੇ ਹੀ ਉੱਚਾ ਹੋਣਾ ਵੀ ਆਦਮਪੁਰ ਦੁਆਬਾ। ਇਸ ਕਰਕੇ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਅਸੀਂ ਉਸ ਦਿਨ ਤੋਂ, ਜਦੋਂ ਤੋਂ ਪੰਜਾਬ ਦੇ ਵਿੱਚ ਸ਼ੁਰੂ ਹੋਇਆ 2 ਮਹੀਨੇ, ਉਦੋਂ ਵੀ ਨਾਲ ਰਹੇ। ਹੁਣ ਵੀ ਜਿੱਦਣ ਤੋਂ ਦਿੱਲੀ ਗਈਆਂ ਟਰਾਲੀਆਂ, ਸਾਡੀਆਂ ਟਰਾਲੀਆਂ ਉੱਦਣ ਵੀ ਨਾਲ ਗਈਆਂ 25 ਤਰੀਕ ਨੂੰ। ਸਾਡੇ ਪਿੰਡ ਤੋਂ ਵੀ ਜਦੋਂ ਟਰਾਲੀ ਚੱਲੀ ਤੇ ਸਾਡੇ 11, 12 ਮੁੰਡੇ, 11 ਮੁੰਡੇ ਸਾਡੇ ਹਰੀਪੁਰ ਤੋਂ, ਇੱਕ ਮੁੰਡਾ ਡਰੋਲੀ ਤੋਂ ਸਾਡੀ ਟਰਾਲੀ ਦੇ ਵਿੱਚ ਗਿਆ। ਔਰ 26 ਤਰੀਕ ਨੂੰ ਉਹ ਦਿੱਲੀ ਜਾ ਕੇ KFC ਦੇ ਕੋਲ ਸਾਡੀਆਂ ਟਰਾਲੀਆਂ ਲੱਗ ਗਈਆਂ। ਉੱਦਣ ਤੋਂ ਹੀ ਉੱਥੇ ਬੱਚੇ ਸਾਡੇ ਟਿਕੇ ਹੋਏ ਸੀਗੇ। ਅਸੀਂ ਉੱਥੋਂ ਦੂਜੇ ਕਾਫਲੇ ਦੇ ਵਿੱਚ ਅਸੀਂ ਚੱਲ ਗਏ। ਜਦੋਂ ਅਸੀਂ ਗਏ ਆ, ਉਹ ਤੋਂ ਬਾਅਦ 'ਚ ਪਹਿਲੇ ਥੋੜ੍ਹੇ ਦਿਨ ਦਿੱਕਤਾਂ ਆਈਆਂ, ਉਹ ਤੋਂ ਬਾਅਦ 'ਚ ਲੰਗਰ ਸ਼ੁਰੂ ਹੋ ਗਏ, ਸਾਰਾ ਕੁਝ ਚੱਲ ਪਿਆ। ਹੁਣ ਸਾਡਾ ਜਿਹੜਾ ਆ, ਸਾਡੇ ਮਨਜੀਤ ਸਿੰਘ ਆਪਣਾ, ਜਿਹੜੇ ਰਾਏ ਸਾਹਿਬ ਆ ਆਪਣੀ ਦੁਆਬਾ ਤੋਂ ਯੂਨੀਅਨ ਦੇ ਪ੍ਰਧਾਨ, ਉਹਨਾਂ ਦਾ ਜਿਹੜਾ ਆ ਉੱਥੇ ਆਪਣਾ ਦਫ਼ਤਰ ਬਣਾਇਆ, ਉਹ ਗੁਰਮੁਖ ਸਿੰਘ ਦੇ ਲੰਗਰ ਦੇ ਵਿੱਚ ਬਣਿਆ ਆ। ਔਰ ਗੁਰਮੁਖ ਸਿੰਘ ਉਹਨਾਂ ਦਾ ਲੰਗਰ ਜਿਹੜਾ ਬੜੇ ਡਿਸਪਲਿਨ ਨਾਲ ਚੱਲਦਾ, ਬੜੇ ਸਿਸਟਮੈਟਿਕਲੀ ਨਾਲ ਚੱਲਦਾ, ਹਰ ਇੱਕ ਚੀਜ਼ ਪ੍ਰੋਪਰ ਉੱਥੇ ਮਿਲਦੀ ਆ, ਕਿਸੇ ਵੀ ਗੱਲ ਦੀ ਘਾਟ ਨਹੀਂ। ਔਰ ਸਭ ਨਾਲੋਂ ਵੱਡੀ ਗੱਲ ਆ ਵੀ ਜਦੋਂ ਵੀ ਆਪਾਂ ਦਿੱਲੀ ਮੋਰਚੇ 'ਚ ਜਾਂਦੇ ਆ ਤੇ ਸਟੇਜ ਤੇ ਸਾਡਾ ਜਾਣ ਦਾ ਬਹੁਤ ਜ਼ਰੂਰੀ ਫਰਜ਼ ਆ। ਔਰ ਉੱਥੇ ਜਾ ਕੇ 4-5 ਘੰਟੇ ਬੈਠੋ, ਉੱਥੇ ਜਿਹੜੇ ਸਾਡੇ ਲੀਡਰ ਆ ਉਹਨਾਂ ਦੇ ਵਿਚਾਰ ਸੁਣੋ। ਜਿੰਨਾ ਚਿਰ ਆਪਾਂ ਵਿਚਾਰ ਨਹੀਂ ਸੁਣਦੇ, ਉੱਦਾਂ ਹੀ ਟਰਾਲੀਆਂ 'ਚ ਬੈਠ ਕੇ ਜਾਂ ਫੋਟੋ ਖਿਚਾ ਕੇ ਮੁੜ ਆਉਂਦੇ ਆ ਤੇ ਸਾਨੂੰ ਮੋਰਚੇ ਬਾਰੇ ਪਤਾ ਨਹੀਂ ਲੱਗਦਾ ਵੀ ਕੀ ਸਥਿਤੀ ਆ ਤੇ ਕੀ ਹੋਣਾ ਆ। ਇੱਕ ਸਭ ਨਾਲੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਆ ਆਪਣੇ ਸਾਰੇ ਵੀਰਾਂ ਨੂੰ ਵੀ ਜਿਹੜੇ ਸਾਡੇ 32 ਕਿਸਾਨ ਯੂਨੀਅਨ ਆ, ਜੇ ਉਹਨਾਂ ਦੇ ਲੀਡਰ ਆ, ਉਹ ਸਾਡੇ ਮੋਹਰੇ ਲੱਗ ਕੇ ਗਏ ਆ ਤੇ ਜੋ ਉਹ ਕਹਿੰਦੇ ਆ ਤੇ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਨਾ ਕਿ ਆਪ ਮੁਹਾਰੇ ਹੋਣਾ ਚਾਹੀਦਾ। ਜਿੰਨਾ ਚਿਰ ਆਪਾਂ ਕਿਸੇ, ਜੇ ਕਹਿੰਦੇ ਨਹੀਂ, ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜੇ ਸਾਡੇ ਅਸੀਂ ਲੀਡਰ ਨਾ ਮੋਹਰੇ ਕੋਈ ਵੀ ਹੋਊਗਾ, ਆਪਾਂ ਹੀ ਤੁਰ ਪਾਂਗੇ ਤੇ ਕਿੱਦਾਂ ਕਾਮਯਾਬ ਹੋਵਾਂਗੇ? ਜੋ ਲੀਡਰ ਕਹਿੰਦੇ ਆ, ਉਹਨਾਂ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਆ, ਉਹਨਾਂ ਦੀ ਵਿਚਾਰਧਾਰਾ ਤੇ ਚੱਲਣਾ ਚਾਹੀਦਾ ਆ। ਠੀਕ ਆ, ਸੰਘਰਸ਼ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ, ਉਹਨਾਂ ਨੂੰ ਵੀ ਆਪਾਂ ਹੁਣ ਸਮੇਟਣਾ ਆ, ਕੋਈ ਗੱਲ ਨਹੀਂ। ਇਸ ਕਰਕੇ ਮੈਂ ਸਾਰੇ ਵੀਰਾਂ ਦਾ ਇਹ ਬਹੁਤ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਅੱਜ ਆਦਮਪੁਰ ਦੁਆਬਾ ਦੇ ਵਿੱਚ ਇੰਨੇ ਇਕੱਠ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਆ। ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਆ। ਅਸੀਂ ਤਾਂ ਪਿੰਡ ਦੇ ਵਿੱਚ ਵੀ ਹੁਣ ਵੀ ਸਾਰਿਆਂ ਨੂੰ ਜਿੱਦਣ ਦੇ ਸਾਡੇ ਉੱਥੇ ਜਦ ਗਏ ਆ ਤੇ ਉਦਣ ਦੀਆਂ ਟਰਾਲੀਆਂ ਅਸੀਂ ਗੱਡੀਆਂ ਕੀਤੀਆਂ ਆ, ਸਾਰਿਆਂ ਨੂੰ ਜਿੰਨ ਵੀ ਜਾਣਾ, 5-10 ਬੰਦੇ ਜਾਓ, 10 ਮੁੜਿਓ, 10 ਜਾਓ, ਵਾਰੋ ਵਾਰੀ ਜਾਓ। ਅਸੀਂ ਸਾਰਿਆਂ ਨੇ ਆਪਣੀਆਂ ਗੱਡੀਆਂ ਕੀਤੀਆਂ, ਖਰਚਾ ਸਾਰਿਆਂ ਨੂੰ ਪਵਾ ਕੇ ਤੇਲ ਦੇਈਦਾ ਆ, ਕਿਸੇ ਵੀ ਗੱਲ ਦੀ ਘਾਟ ਨਹੀਂ ਆਉਣ ਦਿੱਤੀ। ਅੱਜ ਵੀ ਮੈਂ ਸਾਰੇ ਇਲਾਕੇ ਦੇ ਸੱਜਣਾਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ ਵੀ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਅੱਜ ਰੇਲ ਰੋਕੋ ਚੱਕਾ ਜਾਮ ਦੇ ਵਿੱਚ ਆ ਕੇ ਸਾਰਿਆਂ ਨੇ ਪ੍ਰਦਰਸ਼ਨ ਕੀਤਾ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਅਸੀਂ ਪਿਛਲੇ ਹਫ਼ਤੇ ਸਾਰੇ ਵੀਰ ਭਿੰਦੇ ਹੁਣੀ ਚੋਹਮੋਂ ਤੋਂ ਵੀ ਸਾਰੇ ਅਸੀਂ ਗਏ ਹੋ ਸੀਗੇ। ਅਸੀਂ ਤਿੰਨਾਂ ਬਾਰਡਰਾਂ ਤੇ ਹੀ ਜਾ ਕੇ ਗੱਡੀਆਂ 'ਚ ਗਏ ਆ ਇਕੱਠੇ ਹੀ। ਤਿੰਨਾਂ ਬਾਰਡਰਾਂ ਤੇ ਦੇਖਿਆ ਵੀ ਸਭ ਨੂੰ ਪਹਿਲਾਂ ਹੁੰਦਾ ਸੀ ਵੀ ਸਿੰਘੂ ਬਾਰਡਰ ਤੇ ਬਹੁਤ ਸੰਗਤ ਆ ਵੀ ਦੂਏ ਬਾਰਡਰਾਂ ਤੇ ਘੱਟ ਆ, ਪਰ ਜਦੋਂ ਟਿੱਕਰੀ ਬਾਰਡਰ ਤੇ ਗਏ ਆ, ਉਹ ਤਾਂ ਅਸੀਂ ਦੇਖ ਕੇ ਹੈਰਾਨ ਹੋ ਗਏ ਆ ਵੀ 20 ਕਿਲੋਮੀਟਰ ਤੱਕ ਉਹਨਾਂ ਦਾ ਕਾਫਲਾ ਬਣਿਆ ਆ ਔਰ ਬੜੇ ਸਿਸਟਮ ਦੇ ਨਾਲ ਉਹ ਚੱਲ ਰਹੇ ਆ, ਲੰਗਰ ਵੀ ਬੜੇ ਸਿਸਟਮ ਨਾਲ ਚਲਾ ਰਹੇ ਆ, ਕਿਉਂਕਿ ਇਹ ਮੋਰਚਾ ਹਜੇ ਪਤਾ ਨਹੀਂ ਸਾਨੂੰ ਕਿੰਨਾ ਚਿਰ ਹੋਰ ਲੱਗੂਗਾ। ਮੋਰਚੇ ਦੇ ਵਿੱਚ ਇੱਦਾਂ ਹੁੰਦੀ ਆ, ਜਿੱਦਾਂ ਪਹਿਲਾਂ ਸ਼ੁਰੂ ਹੋਇਆ ਤੇ ਉਦਣ ਅਸੀਂ ਜਾਂਦੇ ਸੀ ਸਟੇਜ ਤੇ, ਤਾਂ ਉੱਥੇ ਬਹੁਤ ਕਦੇ ਬਦਾਮ ਵੰਡ ਹੁੰਦੇ ਸੀ, ਕਿਤੇ ਕੁਛ ਵੰਡ ਹੁੰਦਾ ਸੀ, ਲੇਕਿਨ ਹੁਣ ਥੋੜ੍ਹਾ ਜਿਹਾ ਸਿਸਟਮ ਨੂੰ ਸਹੀ ਕੀਤਾ, ਹੁਣ ਸਿਸਟਮ ਨਾਲ ਚੱਲਿਆ। ਹੁਣ ਇਸ ਕਰਕੇ ਮੋਰਚਾ ਲੰਮਾ ਚੱਲਣਾ ਆ ਤਾਂ ਬੜੇ ਢੰਗ ਨਾਲ, ਤਰੀਕੇ ਨਾਲ ਆਪਾਂ ਨੂੰ ਚੱਲਣਾ ਪੈਣਾ ਆ। ਇੱਦਾਂ ਨਾ ਹੋਵੇ ਵੀ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਆ, ਚਲੋ ਸਾਡੇ ਦੁਆਬੇ ਦੇ ਵਿੱਚੋਂ ਕੁਛ ਥੋੜ੍ਹੇ ਬੰਦਿਆਂ ਦਾ ਕਿਹਾ ਵੀ ਇੱਧਰੋਂ ਘੱਟ ਪਬਲਿਕ ਗਈ ਆ, ਲੇਕਿਨ ਦੁਆਬੇ ਨੇ ਜੋ ਸਰਮਾਏ ਦੇ ਨਾਲ ਉਹਨਾਂ ਮੋਰਚਿਆਂ ਨੂੰ ਕਾਮਯਾਬ ਕੀਤਾ ਆ, ਉਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਸਰਮਾਏ ਤੋਂ ਬਿਨਾਂ ਕੋਈ ਮੋਰਚਾ ਚੱਲ ਨਹੀਂ ਸਕਦਾ। ਇਸ ਕਰਕੇ ਦੁਆਬੇ ਵਾਲਿਆਂ ਨੇ, ਸਾਰੇ ਵੀਰਾਂ ਨੇ ਉੱਥੇ ਆਪਣੇ ਤਨ ਮਨ ਨਾਲ ਬਹੁਤ ਸੇਵਾ ਕੀਤੀ ਆ, ਤਾਂ ਅਸੀਂ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।